ਅਸੀਂ ਕਿ ਪਲਾਨਿੰਗ ਦੇ ਤਹਿਤ ਅਸੀਂ ਇੱਕ 3 ਲੇਅਰਸ ਟਾਈਪ ਪ੍ਰੋਗਰਾਮ ਦੇ ਤਹਿਤ ਪਹਿਲਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੈਸ ਆਪਰੇਸ਼ਨਸ ਨਾਲ ਨਾਲ ਅਸੀਂ ਇੱਕ ਕਲੀਅਰੈਂਸ ਕੈਂਪੇਨ ਚਲਾ ਰਹੇ ਹਾਂ ਜਿਸ ਦੇ ਵਿੱਚ ਅਸੀਂ ਪਬਲਿਕ ਦੇ ਵਿੱਚ ਜਾ ਕੇ ਪਬਲਿਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਕੋਲੋਂ ਲੋਕਲ ਜਿਹੜੀ ਇਨਫੋਰਮੇਸ਼ਨ ਲੱਗੀ ਹੈ ਉਹ ਇਕੱਠੀ ਕਰ ਰਹੇ ਹਾਂ ਉਸ ਇਨਫੋਰਮੇਸ਼ਨ ਦੇ ਅੱਗੇ ਅਸੀਂ ਟੀਮਾਂ ਬਣਾ ਕੇ ਉਹ ਐਕਟਿਵ ਕਰ ਰਹੇ ਹਾਂ ਤੇ ਅੱਜ ਅਸੀਂ ਇੱਥੇ ਪਰਸਨਾਮਨਗਰ ਗਲੀ ਨੰਬਰ 23 ਦੇ ਵਿੱਚ ਆਏ ਸੀਗੇ ਇੱਥੇ ਅਸੀਂ ਗੁਡਗੁਲ ਸੁਸਾਇਟੀ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀਗਾ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਮੁਹੱਲਾ ਦੇ ਨਿਵਾਸੀਆਂ ਨੇ ਉਹਨਾਂ ਨੇ ਸਾਨੂੰ ਕੁਝ ਪ੍ਰੋਬਲਮ ਸ਼ੇਅਰ ਕੀਤੀਆਂ ਨੇ ਅਸੀਂ ਡੈਫੀਨੇਟਲੀ ਆਪਾਂ ਉਸ ਉੱਪਰ ਕਾਰਕ ਕਰਕੇ ਇਹਨਾਂ ਨੂੰ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ ਜਿਹੜੇ-ਜਿਹੜੇ ਬੰਦੇ ਜਿਹੜੇ ਹੈਗੇ ਆ ਇਸ ਏਰੀਆ ਦੇ ਵਿੱਚ ਜਾਂ ਆਸ-ਪਾਸ ਦੇਤੀ ਦੇ ਵਿੱਚ ਜਿਹੜੇ ਗਲਤ ਐਕਟੀਵਿਟੀ ਵਿੱਚ ਇਨਵੋਲ ਹੋਣ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਦ ਰਹੀ ਕੀਤੀ ਜਾਂਦੀ ਸਰ ਗੱਲ ਕਰੀਏ ਪਰਸਰਾਵਨਗਰ ਦੇ ਵਿੱਚ ਸਭ ਤੋਂ ਵੱਧ ਨਸ਼ਾ ਵਿਕ ਰਿਹਾ ਸਰ ਜੇ ਕੋਈ ਇਨਫਰਮੇਸ਼ਨ ਦਿੰਦਾ ਸਰ ਉਹਦੀ ਸਰ ਸ਼ਿਕਾਇਤ ਵੀ ਹੋ ਜਾਂਦੀ ਹੈ ਮੁੜ ਕੇ ਸਰ ਉਹਨਾਂ ਦਾ ਬੈਦ ਵੀ ਪੈ ਜਾਂਦਾ ਸਰ ਨਹੀਂ ਦੇਖੋ ਅਸੀਂ ਕੰਟਰੋਲ ਰੂਮ ਦੇ ਉੱਪਰ ਇੱਕ WhatsApp ਨੰਬਰ ਵੀ ਜਾਰੀ ਕੀਤਾ ਹੋਇਆ ਹੈ ਕੋਸ ਨੰਬਰ ਦੇ ਪਰਵੀਆ ਪਾ ਇਨਫੋਰਮੇਸ਼ਨ ਜਿਹੜੀ ਸੀਕ੍ਰੀਟ ਸ਼ੇਅਰ ਕਰ ਸਕਦੇ ਆ ਉਸ ਇਨਫੋਰਮੇਸ਼ਨ ਨੂੰ ਅੱਗੇ ਸ਼ੇਅਰ ਨਹੀਂ ਕੀਤਾ ਜਾਂਦਾ ਵੀ ਇਹ ਜਿਹੜੀ ਇਨਫੋਰਮੇਸ਼ਨ ਕਿਸ ਵੱਲੋਂ ਆਈ ਹੈ ਤੇ ਕੋਈ ਵੀ ਇਨਫੋਰਮੇਸ਼ਨ ਸਾਨੂੰ ਗੁਪਤ ਆ ਕੇ ਦੱਸ ਸਕਦਾ ਸਾਡੇ ਦਫਤਰ ਵੀ ਆ ਕੇ ਦੱਸ ਸਕਦਾ ਹੈ ਬਿਲਕੁਲ ਕਿਸੇ ਨੂੰ ਡਰਨ ਦੀ ਲੋੜ ਨਹੀਂ ਖੁੱਲ ਕੇ ਸਾਹਮਣੇ ਆਓ ਅਸੀਂ ਬਿਲਕੁਲ ਜੈਸੀ ਨੂੰ ਇਨਸ਼ੋਰ ਕਰਾਂਗੇ ਕਿ ਜਿਹੜਾ ਮਾੜੇ ਬੰਦੇ ਨੇ ਇਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਐਕਸ਼ਨ ਲਿਆ ਜਾਵੇਗਾ ਕੋਈ ਕਾਹਦਾ ਪੁੱਛਦੇ ਆ ਇੱਕ ਆ ਸਾਹਮਣੇ ਬਾਤ ਸੁਣਾਈ ਸੀ ਹੋਣੀ ਹੀ ਉਹ ਬੁੱਢਾ ਟਿਕੀ ਦਾ ਸੁਣਾਈ ਸੀ ਨਾ ਤੁਹਾਨੂੰ ਉਹਨਾਂ ਨੇ ਭਰਾ ਤੇਰੇ ਨਾਲ ਬਹੁਤ ਕਰ ਕਰਾ ਲਿਆ ਪਰ ਨਹੀਂ ਚੱਲਣ ਤੋਂ ਹੀ ਦਿੱਤੀ ਮੈਂ ਕਿਉਂਕਿ ਤੇਰੇ ਨਾਲ ਬਹੁਤ ਲੱਗ ਕਿ ਕੋਈ ਇਸ ਕਾਰਨ ਕਰਕੇ ਮੇਰੀ ਇਹ ਇੱਕ ਅਪੀਲ ਹੈ ਕਿ ਸਾਰਿਆਂ ਦੇ ਬੱਚੇ ਆ ਸਾਰੇ ਬੱਚਿਆਂ ਵਾਲੇ ਉਹ ਇਹ ਸਾਡੇ ਨੂੰ ਆਪਾਂ ਬਚਾਉਂਗੇ ਅਸਾਂ ਸਾਥ ਜੇ ਤੁਹਾਡੇ ਕੋਲ ਇਸ ਦਾ ਸਾਥ ਨਹੀਂ ਦਿੱੰਨੇ ਤੋ ਆਪਣੀ ਜਾਨ ਨਹੀਂ ਬਚਣੀ ਇਹ ਇੱਕ ਦਾ ਕੰਮ ਨਹੀਂ ਇਹ ਸਾਰਿਆਂ ਦਾ ਕੰਮ ਹੈ ਔਰ ਸਾਰੀਆਂ ਭਾਈਚਾਰਿਆਂ ਦੇ ਸਿਰ ਤੋਂ ਉੱਠ ਕੇ ਇਹ ਤੁਸੀਂ ਸਮਝੋ ਕਿ ਇਸ ਜਾਂਦੇ ਸਮਾਜ ਨੂੰ ਆਪਕੋ ਬਚਾਉਣਾ ਹੈ ਐਨੀ ਸਾਡੀ ਹੱਥ ਵੱਲ ਕੇ ਪੀੜਾ ਨੇ ਤੁਹਾਡੇ ਮੂਰੇ ਔਰ ਬਹੁਤ ਅਸੀਂ ਵੀ ਦੁਖੀ ਹਾਂ ਇਸ ਗੱਲ ਤੋਂ ਕਿ ਮੈਂ ਬਾਂਜੇ ਵਿੱਚ ਲਖਤਾਂ ਨਗਰ ਕੇ ਪਾਇਆ ਰੱਖਿਆ ਬਾਂਜੇ ਵਿੱਚ ਮੇਰੀ ਗਲੀ ਦਾ ਬਹੁਤ ਖਰਾਬ ਹਾਲ ਸੀ ਜਮਾਨੀ ਸਾਡੀ ਬੜੀ ਹੈ ਔਰ ਮੈਂਨੇ ਪੂਰਾ ਪ੍ਰੋਪੋਜ਼ਲ ਅਪਰ ਰੱਖਿਆ ਤੋਂ ਅੱਜ ਸਾਨੂੰ ਚੋਕ ਦਾ ਸਾਹ ਹੈ ਔਰ ਅੱਜ ਜਿਹੜਾ ਆਪਣਾ ਸਮਾਜ ਦੇ ਬਣਾਵਾ ਦੁਆਰਾ ਉਹਨੂੰ ਅਸੀਂ ਸਾਫ਼ ਸੁਥਰਾ ਰਖੋ ਰੱਖੀਏ ਜਿਹੜੇ ਤੋਂ ਬਾੜੇ ਬੰਦੇ ਨੇ ਉਹਨੇ ਆਪ ਪੁੱਛੀ ਸੀ ਸਰਕਾਰ ਨੇ ਲਾਗੇ ਕਰਦੇ ਦਵਾਈ ਨਵੀਂ ਇਨਸਾਨ ਸਾਰੇ ਕਿਤੇ ਮੈਡੀਕਲ ਪਾਣੀ ਦੇ ਚਲੇ